ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਾਡੇ ਨਾਭੇ ਹਲਕੇ ਦੇ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਕਣਕ ਇਕੱਠੀ ਕੀਤੀ। ਸੋ ਉਸ ਕਣਕ ਨੂੰ ਤਬਦੀਲ ਕਰਕੇ ਸਰਟੀਫਾਈਡ ਜਿਹੜਾ ਬੀ ਹੈਗਾ ਉਹ ਤਿਆਰ ਕਰਕੇ ਅਸੀਂ ਬੀ ਜਿਹੜਾ ਹੈਗਾ ਦੋ ਸੌ ਛੇ ਸੌ ਅਠਾਸੀ ਏਕੜ ਦਾ ਬੀ ਅੱਜ ਭੇਜਿਆ ਜਾ ਰਿਹਾ ਨਾਭੇ ਹਲਕੇ ਦੇ ਸਾਰੇ ਸਰਕਲ ਜਥੇਦਾਰ ਸਾਹਿਬਾਨਾਂ ਦੀ ਮਿਹਨਤ ਨਾਲ ਔਰ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮਿਹਨਤ ਨਾਲ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਜੋ ਜੋ ਉਹਨਾਂ ਨੇ ਹੁਕਮ ਕੀਤਾ ਸੀਗਾ, ਜੋ ਅੱਜ ਪੰਜਾਬ ਦੀ ਉਹਨਾਂ ਨੇ ਬਾਂਹ ਫੜੀ ਆ, ਉਸ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਪੰਜਾਬ ਦੇ ਨਾਭੇ ਹਲਕੇ ਦੀ ਵੀ ਡਿਊਟੀ ਲਗਾਈ ਸੀ ਕਿ ਅਸੀਂ ਅੱਜ ਛੇ ਸੌ ਅਠਾਸੀ ਏਕੜ ਦਾ ਜਿਹੜਾ ਬੀ ਹੈ, ਦੋ ਸੌ ਪਝੱਤਰ ਕੁਇੰਟਲ ਵੀਹ ਕਿਲੋ ਜਿਹੜਾ ਬੀ ਹੈ ਨਾਭੇ ਤੋਂ ਰਵਾਨਾ ਕੀਤਾ ਜਾ ਰਿਹਾ ਹੈ ਤੇ ਇਹ ਜੀਰਾ ਹਲਕੇ ਦੇ ਵਿੱਚ ਜਾਣਾ ਹੈਗਾ। ਸੋ ਉੱਥੇ ਅੱਗੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਜਿੱਥੇ ਹੜ੍ਹ ਪੀੜਤਾਂ ਨੂੰ ਭੇਜਣਗੇ, ਉੱਥੇ ਇੱਥੇ ਉੱਥੇ ਜਾਏਗਾ, ਉਹ ਅੱਗੇ ਜਿਹੜੇ ਹੈਗੇ ਨੇ ਉਹ ਭੇਜਣਗੇ। ਸੋ ਮੈਂ ਜਿੱਥੇ ਪਾਰਟੀ ਪ੍ਰਧਾਨ ਸਾਹਿਬ ਦੇ ਧੰਨਵਾਦ ਕਰਨਾ ਚਾਹੁੰਦਾ ਕਿ ਪਾਰਟੀ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਤਾਂ ਜਿਹੜੀਆਂ ਬਾਕੀ ਪਾਰਟੀਆਂ ਸੀਗੀਆਂ ਗੱਲਾਂ ਬਾਤਾਂ ਕਰਦੀਆਂ ਫਿਰਦੀਆਂ ਸੀ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਵਿੱਚ ਖੜ੍ਹ ਕੇ ਜਾ ਕੇ ਵਾਅਦਾ ਲੋਕਾਂ ਨਾਲ ਕੀਤਾ ਕਿ ਤੁਹਾਡੀ ਫਸਲ ਬੀਜਣ ਤੱਕ, ਤੁਹਾਡਾ ਖੇਤ ਸਾਫ਼ ਕਰਨ ਤੱਕ, ਘਰਾਂ ਦੇ ਵਿੱਚ ਜਦ ਤੱਕ ਲੋਕ ਨਹੀਂ ਵੜ ਜਾਂਦੇ ਉੱਥੇ ਤੱਕ ਲੋਕਾਂ ਦੇ ਨਾਲ ਖੜ੍ਹਨ ਦਾ ਜਿਹੜਾ ਵਾਅਦਾ ਕੀਤਾ ਸੀਗਾ। ਸੋ ਅੱਜ ਨਾਭੇ ਹਲਕੇ ਦੇ ਵਿੱਚੋਂ ਇਹ ਪਹਿਲਾ ਜਿਹੜੀ ਡਿਊਟੀ ਆ ਉਹ ਲੈ ਕੇ ਜਾ ਰਹੇ ਹਾਂ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਰਕਲ ਜਥੇਦਾਰ ਸਾਹਿਬਾਨ ਸਾਰਿਆਂ ਦਾ ਹੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਜਿਹੜੇ ਨਾਭੇ ਹਲਕੇ ਦੇ ਵਿੱਚੋਂ ਜਿਨ੍ਹਾਂ ਨੇ ਯੋਗਦਾਨ ਪਾਇਆ, ਕਿਉਂਕਿ ਇਹ ਇਕੱਲੇ ਕਿਸੇ ਵਿਅਕਤੀ ਦਾ ਕੰਮ ਨਹੀਂ, ਸਾਰੇ ਲੋਕਾਂ ਨੇ ਆਪਣਾ ਯੋਗਦਾਨ ਪਾਇਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਇੱਕ ਥੈਲਾ ਆਪਣੇ ਆਪਣੇ ਘਰਾਂ ਦੇ ਵਿੱਚੋਂ ਇਸ ਵਿੱਚ ਯੋਗਦਾਨ ਪਾਇਆ। ਇਹ ਮਹਾਜੱਗ ਸੀਗਾ, ਉਸ ਜੱਗ ਵਿੱਚ ਆਪਣਾ ਯੋਗਦਾਨ ਪਾਇਆ। ਸੋ ਮੈਂ ਆਪਣੇ ਵੱਲੋਂ ਸਮੁੱਚੇ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਤੇ ਪਾਰਟੀ ਪ੍ਰਧਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਨਾਭਾ ਹਲਕਾ ਜਿੱਥੇ ਵੀ ਸਾਡੀ ਡਿਊਟੀ ਲਗਾਉਣਗੇ, ਜਿਹੜੀ ਵੀ ਚੀਜ਼ ਤੇ ਡਿਊਟੀ ਲਗਾਉਣਗੇ, ਨਾਭਾ ਹਲਕਾ ਤਨਦੇਹੀ ਨਾਲ ਉਸ ਡਿਊਟੀ ਨੂੰ ਨਿਭਾਏਗਾ। ਸੋ ਮੈਂ ਦੂਜੀਆਂ ਪਾਰਟੀਆਂ ਦੇ ਕਹਿਣਾ ਚਾਹੁੰਦਾ ਕਿ ਸਿਰਫ ਫੋਟੋਆਂ ਖਿਚਾਉਣ ਤੱਕ ਸੀਮਿਤ ਰਹੇ ਨੇ, ਭਾਵੇਂ ਪੰਜਾਬ ਦਾ ਮੁੱਖ ਮੰਤਰੀ ਤੇ ਭਾਵੇਂ ਕਾਂਗਰਸ ਦੇ ਜੋ ਲੋਕ ਤੇ ਭਾਵੇਂ ਦੂਜੀਆਂ ਪਾਰਟੀਆਂ ਦੇ ਲੋਕ। ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ ਉਹ ਕਰਕੇ ਵਿਖਾਤਾ, ਉਸ ਲੋਕਾਂ ਦੀ ਸੇਵਾ ਵਿੱਚ ਐਨ ਚਟਾਨ ਦੀ ਤਰ੍ਹਾਂ ਖੜ੍ਹਾ ਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਓਕੇ। ਕਿਸਾਨੀ ਦੇ ਦਰਦ ਨੂੰ ਬਣਾਉਣ ਦੇ ਲਈ ਅੱਜ ਜੀਰਾ ਦੇ ਵਿੱਚ ਪਹੁੰਚ ਰਹੇ ਹੋ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਬਲਾਕ ਨਾਭਾ ਵਿੱਚੋਂ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਹੇਠ ਛੇ ਸੌ ਅਠਾਸੀ ਏਕੜ ਦਾ ਜੋ ਬੀਜ ਵੱਖ-ਵੱਖ ਪਿੰਡਾਂ ਵਿੱਚੋਂ ਸਰਕਲ ਜਥੇਦਾਰਾਂ ਵੱਲੋਂ ਅਤੇ ਸ਼੍ਰੋਮਣੀ ਕਮੇਟੀ ਅ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਇਕੱਠਾ ਕੀਤਾ ਗਿਆ ਹੈ, ਉਹ ਅੱਜ ਭੇਜਣ ਲੱਗਿਆ ਤਾਂ ਜੋ ਲੋੜਵੰਦ ਕਿਸਾਨਾਂ ਲਈ ਵੱਧ ਤੋਂ ਵੱਧ ਮਦਦ ਹੋ ਸਕੇ। ਅਤੇ ਸਰਦਾਰ ਮੱਖਣ ਸਿੰਘ ਜੀ ਲਾਲਕਾ ਅਤੇ ਸੁਖਬੀਰ ਸਿੰਘ ਬਾਦਲ ਜੀ ਜੋ ਅੱਗੇ ਤੋਂ ਵੀ ਜੋ ਸਾਨੂੰ ਹੁਕਮ ਲਗਾਉਣਗੇ, ਅਸੀਂ ਹਰ ਤਰ੍ਹਾਂ ਲੋੜਵੰਦ ਕਿਸਾਨਾਂ ਦੀ ਅਤੇ ਲੋਕਾਂ ਦੀ ਮਦਦ ਲਈ ਤਿਆਰ ਰਹਾਂਗੇ।